ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਪ੍ਰਿੰਸ ਡੇਅਰੀ ਫਾਰਮ ਤੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ ਵੀ ਆਪਣਾ ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ, ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਗਾਰੰਟੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਵਾਲਾ ਤੇ ਵੇਖ ਗਿਆ ਜੀ।
ਉਦੋਂ ਤੇ ਜੇ ਅਸੀਂ ਅਜਨਾਲਾ ਵੀ ਨਹੀਂ ਟੱਪੇ ਤੋਂ ਹੀ ਫੋਨ ਪਹਿਲਾਂ ਹੀ ਕਰਤਾ ਸੀ।
ਹਾਂਜੀ ਹਾਂਜੀ, ਉਹ ਫਿਰ ਇੰਝ ਹੀ ਆ ਨਾ ਵੀਰ ਭਰਾ, ਤੁਹਾਨੂੰ ਪਤਾ ਹੁਣ ਘੱਟ ਤੋਂ ਘੱਟ ਵੀ ਹੁਣ ਸਵੇਰ ਦੇ ਫੋਨ ਵੀਰ ਜੀ ਤੀਹ ਫੋਨ ਆ ਗਏ ਆ ਸਵੇਰ ਦੇ।
ਅੱਛਾ,
ਹਾਂਜੀ, ਵੀ ਕਦੋਂ ਝੋਟੀਆਂ ਲਿਆਉਣੀਆਂ।
ਠੀਕ ਆ,
ਵੀਰ ਭਰਾ ਤੁਹਾਨੂੰ ਪਤਾ ਪ੍ਰੇਮ ਪਿਆਰ ਆਪਾਂ ਨਾਲ ਕਰਦੇ ਪੁਰਾਣਾ ਹੀ। ਹਾਂਜੀ, ਵੀਡੀਓ ਪਾਉਂਦੇ ਇੰਨੇ ਚਿਰ ਦੀ, ਗਾਹਕ ਤੁਹਾਨੂੰ ਪਤਾ ਆਪਣੇ ਨਾਲ ਪੱਕੇ ਜੁੜੇ ਆ।
ਠੀਕ ਆ, ਠੀਕ ਆ।
ਹਾਂਜੀ, ਹੁਣ ਜਿੰਨੇ ਵੀਰ ਨੇ ਝੋਟੀ ਖੜੀ ਆ ਨਾ ਪਹਿਲਣ, ਉਹ ਵੀਰ ਮੇਰੇ ਕੋ ਬਾਰਾਂ ਤੇਰਾਂ ਹਜ਼ਾਰ ਲੈ ਗਿਆ ਵਾ ਮਾਲ।
ਹਾਂਜੀ, ਅੱਛਾ,
ਹਾਂਜੀ, ਪਹਿਲਾਂ ਗਾਵਾਂ ਖੜੀਆਂ ਵੀਰ ਨੇ ਤੇ ਛੇ ਮਹੀਆਂ ਲੈ ਗਿਆ ਵੀਰ ਉਹ ਆਪਣੇ ਕੋ, ਤੇ ਛੇ ਸੱਤ ਗਾਵਾਂ ਲੈ ਗਿਆ।
ਠੀਕ ਹੈ। ਅੱਛਾ,
ਹਾਂਜੀ ਹਾਂਜੀ।
ਠੀਕ ਆ, ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਕਾਫੀ ਖੂਬਸੂਰਤ ਜੀ ਤੇ ਬਿਲਕੁਲ ਛੋਟੇ ਸਿੰਗ ਦੀ ਝੋਟੀ ਆ ਜਿਹੜੀ
ਪਹਿਲੇ ਨੰਬਰ ਤੇ ਵੇਖੋ ਸਿੰਗ, ਵੇਖੋ ਜੜੇ ਕਿ ਨਹੀਂ ਕੋਕੇ ਹੀ। ਹਾਂਜੀ, ਮੈਂ ਨਾ ਇਹ ਤੋਕੜਾਂ ਗੱਬਣਾ ਦੇ ਭਾਅ ਵੀਰ ਜੀ ਦੇ ਦੇਣੀ ਆ ਝੋਟੀ, ਤਿਆਰ ਝੋਟੀ ਹਾਜ਼ਰ ਨਾਜ਼ਰ।
ਤਿਆਰ। ਠੀਕ ਆ,
ਕਈ ਵੀਰ ਆਖ ਦਿੰਦੇ ਗੱਬਣ ਕਿੰਨੇ ਕੁ ਚਿਰ ਦੀ, ਪਰ ਤਿਆਰ ਝੋਟੀ ਦਸ ਦਿਨ ਖੜਦੀ ਜੇ।
ਠੀਕ ਆ।
ਹਾਂਜੀ ਹਾਂਜੀ,
ਤੋਰੋ ਹਾਂ ਇੱਕ ਵਾਰੀ ਇਹਨੂੰ।
ਆਹ ਵੇਖੋ ਵੀਰ ਜੀ, ਇੱਧਰ ਵੇਖੋ ਪਹਿਲਾਂ ਆਹ ਵੇਖੋ, ਆਹ ਚੀਜ਼ਾਂ ਵੇਖੋ ਨਾ ਬਸ ਤੁਸੀਂ, ਆਹ ਚੀਜ਼ਾਂ ਆਹ ਚੀਜ਼ਾਂ ਮਿਲਦੀਆਂ ਜੇ ਬਸ ਇੱਥੋਂ।
ਸੂਆ ਇਹਨੇ ਪਹਿਲਾਂ ਹੀ ਸੂਣਾ ਵਾ। ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਸੀਲਸ ਲੱਗ ਗਿਆ ਪੂਰੀ ਤੇ ਸੂਆ ਜਿਹੜਾ ਇਹਦਾ ਪਹਿਲਾ ਆ ਤੇ ਬਾਕੀ ਸੋਹਣੀ ਫੱਬ ਦੀ ਝੋਟੀ ਆ ਜਿਹੜੀ।
ਹਾਂਜੀ, ਵੇਖੋ ਵੀਰ ਜੀ ਟੌਰ ਵੇਖੋ ਝੋਟੀ ਦਾ ਕਿੰਨਾ, ਛੋਟੇ ਸਿੰਗ ਦੀ ਝੋਟੀ ਜੇ।
ਚਲੋ ਲੈ ਜਾ ਫਿਰ।
ਹਾਂਜੀ, ਕੱਦ ਕਾਠ ਵੀ ਵੀਰ ਜੀ ਪੂਰਾ ਜੇ ਝੋਟੀ ਦਾ, ਫੁੱਲ ਸਾਈਜ਼ ਜੇ ਕੱਦ,
ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਵਾ, ਜਿਸ ਤਰ੍ਹਾਂ ਪਹਿਲਾਂ ਦੇ ਹੁੰਦੇ ਆ।
ਪੂਰਾ ਫੁੱਲ ਸਾਈਜ਼ ਹੈ ਵੀਰ ਜੀ ਝੋਟੀ। ਹਾਂ ਵੇਖੋ ਵੀਰ ਜੀ, ਪੂਰਾ ਫੁੱਲ ਸਾਈਜ਼ ਝੋਟੀ ਹੈ।
ਠੀਕ ਹੈ, ਲੈ ਜਾਓ ਜੀ।
ਬਾਕੀ ਵੀਰ ਜੀ ਬੰਤਰ ਬਹੁਤ ਸੋਹਣੀ ਆ, ਇਹ ਤੇ ਨੌ ਦਸ ਦਿਨਾਂ ਨੂੰ ਪੂਰੀ ਐ ਖੁੱਲ ਜੂਗੀ ਥੱਲੇ ਝੋਟੀ।
ਠੀਕ ਆ। ਬਾਕੀ ਚੰਗੀ ਭਰੂਗੀ ਅਜੇ ਗੱਭਣ ਆ ਤੇ ਬਾਕੀ ਥਣ ਵੀ ਚੰਗਾ ਕੱਢੂਗੀ, ਥਣ ਹੁਣ ਤੋਂ ਹੀ ਥਣਾਂ ਦਾ ਸਾਈਜ਼ ਜਿਹੜਾ ਚੰਗਾ ਹੈ।
ਗੈਪ ਬੜਾ ਵੀਰ ਜੀ ਥਣ ਦਾ।
ਹਾਂ, ਦੇਖ ਸਕਦੇ ਚੰਗੇ।
ਆਹ ਵੇਖੋ ਗੈਪ ਕਿੰਨਾ ਵੀਰ ਜੀ ਥਣ ਦਾ। ਬਾਕੀ ਠੰਡੀ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ, ਇਹ ਚੀਜ਼ ਦਾ ਵਾਧਾ ਵਾ ਜਿਹੜਾ।
ਠੰਡੀ ਦੇ ਭਾਵੇਂ ਲਾਗੇ ਢੋਲ ਵੱਜੀ ਜਾਵੇ ਲਾਗੇ, ਇਹਨੇ ਡਰ ਥੋੜਾ ਜਾਣਾ ਕਿਤੇ।
ਤੇ
ਆਹ ਵੇਖੋ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ ਵੀਰ ਜੀ। ਵੇਖੋ ਆਹ ਵੇਖੋ ਵੀਰ ਜੀ, ਇਹ ਨਹੀਂ ਪਰਲੇ ਬੰਨੇ ਦੀ ਆਪਾਂ ਬੈਠੇ ਆ, ਇੱਧਰੋਂ ਦੀ ਵੀ ਭਾਵੇਂ ਬਈ ਜਾਓ, ਕੋਈ ਗੱਲ ਹੀ ਨਹੀਂ।
ਕਿੰਨਾ ਕੁ ਦੁੱਧ ਉਤਰਾ ਕੱਢੀ ਜਾਊਗੀ? ਠੀਕ ਆ।
ਆਹ ਵੇਖੋ
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਚਵਾਈ ਜਾਊਗੀ, ਕਿਉਂਕਿ ਆਪਾਂ ਕਿਹੜੀ ਵੀਰ ਜੀ ਚੋਈ ਆ, ਪਹਿਲਾਂ ਹੈਗੀ ਆ।
ਹਾਂਜੀ ਹਾਂਜੀ, ਅੰਦਾਜ਼ਾ ਹੀ ਆ।
ਹਾਂਜੀ, ਬਾਕੀ ਆਪਾਂ ਥਣਾਂ ਦੀ ਗਰੰਟੀ ਦਾਂਗੇ ਵੀਰ ਜੀ।
ਠੀਕ ਆ।
ਹਾਂਜੀ, ਤੇ ਬਾਕੀ ਇਹ ਵੀ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ, ਵੱਧ ਵੀ ਚਵਾ ਸਕਦੀ ਆ, ਇੰਨਾ ਕਿਤੇ ਚਵਾਈ ਜਾਊਗੀ।
ਠੀਕ ਆ।
ਦੁੱਧ ਵੀਰ ਜੀ ਲੈਣਾ ਕਿਸੇ ਨੇ ਸੇਵਾ ਦਾ,
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਤੋਕੜਾਂ ਵਾਲਾ ਹੀ ਕਰਦੀ ਹੈ ਫਿਰ ਅੱਜ।
ਕਿੰਨਾ?
ਝੋਟੀ ਦੇ ਵਿੱਚ ਹੀ ਵੇਚ ਛੜੀ ਦੀ ਸੱਤਰ ਹਜ਼ਾਰ ਦੀ।
ਅੱਛਾ,
ਹਾਂਜੀ, ਹੁਣ ਤੁਸੀਂ ਕਰਾ ਲਓ, ਪੈਂਹਠ ਦੀ ਦੇ ਦਈਏ।
ਆ ਕਰ ਦਈਏ ਕੋਈ ਹੋਰ ਮਾਨਤਾਨ।
ਤੁਹਾਡੇ ਦੱਸਿਆ ਗੱਲ ਬਣ
ਆਪ ਹੀ ਮੁਕਾ ਦਿਓ ਤੁਸੀਂ ਆਪ ਹੀ ਜੱਸ ਨੂੰ।
ਤਿੰਨ ਤਿੰਨ ਛੱਡ ਦਈਏ, ਬਾਹਠ ਦੀ ਦੇ ਦਈਏ, ਕਰ ਦਈਏ।
ਇੱਕੋ ਗੱਲ ਕਰ ਦਈਏ ਫਿਰ, ਬਿਲਕੁਲ ਜੈਸ ਨੋ, ਜਿਹੜਾ ਕਿ ਪ੍ਰੇਮ ਸਿੰਘ ਉਹਨਾਂ ਦੇ ਅੱਡੇ ਦਾ ਰੇਟ ਆ ਜਿਹੜਾ, ਉਹ ਕਰ ਦਈਏ ਫਿਰ।
ਹਾਂਜੀ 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 ਕਰ ਦੋ।
ਸੱਠ ਚੋਂ ਦੋ ਛੱਡ ਦਈਏ ਫਿਰ,
ਬੱਲੇ ਪੰਜ ਚਾਰ ਪੰਜ ਹਜ਼ਾਰ ਰੁਪਈਆ ਤੁਸੀਂ ਛਡਾਤਾ ਤੇ ਚਲੋ ਸੱਠ ਦੀ ਦੇ ਦਾਂਗੇ ਪੂਰੇ ਦੀ ਫਿਰ।
ਅਠਵੰਜਾ ਹਜ਼ਾਰ ਦੇ ਝੋਟੇ। ਨਹੀਂ, ਪੂਰੇ ਅਠਵੰਜਾ ਦੀ ਦਈਏ ਹੁਣ, ਕਹਿ ਤਾ ਤੇ ਕਹਿ ਤਾ,
ਧੱਕਾ ਹੋਣਾ ਜੇ ਪੂਰੇ ਸੱਠ ਦੀ ਫੇਰ ਵੱਜਦਾ ਜਲ ਪਾਣੀ।
ਕੋਈ ਗੱਲ ਨਹੀਂ।
ਹਾਂਜੀ ਚਲੋ ਦੇ ਦਾਂਗੇ ਵੀਰ ਜੀ, ਅਠਵੰਜਾ ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਤੁਸੀਂ ਕਹਿ ਤਾਂ ਅਠਵੰਜਾ ਦੀ ਦੇ ਦਾਂਗੇ ਪੂਰੇ ਦੀ।
ਤੇ ਅੱਜ ਆ
ਬਾਕੀ ਵੀਰ ਜੀ ਆਉਂਦੀ ਨਹੀਂ ਝੋਟੀ, ਸ਼ਕੀਨ ਏਡੀ ਨਹੀਂ ਆਊਗੀ। ਬਾਕੀ ਸੂਵਿਆਂ 'ਚ ਭਾਵੇਂ ਮੱਝ ਕੋਈ ਆ ਜੇ ਇੰਨੇ ਦੀ।
ਠੀਕ ਹੈ,
ਬਾਕੀ ਪਲੂਣ ਝੋਟੀ ਆ, ਸੋਹਣੀ ਆ, ਪਲੂਣ ਆ, ਜਿੰਨੀ ਵੀ ਹੈਗੀ ਸੋਹਣੀ ਆ।
ਅੱਜ ਆਪਣੇ ਡਾਕਟਰ ਸਾਹਿਬ ਵੀ ਆਏ ਆ।
ਬਸ ਹਾਂਜੀ, ਡਾਕਟਰ ਸਾਹਿਬ ਹੀ ਆਏ ਆ, ਆਜੋ ਡਾਕਟਰ।
ਸਤਿ ਸ਼੍ਰੀ ਅਕਾਲ।
ਹੋਰ ਡਾਕਟਰ ਸਾਹਿਬ, ਕੀ ਹਾਲ ਚਾਲ ਜੇ?
ਵਧੀਆ ਵਧੀਆ ਵਧੀਆ।
ਠੀਕ ਠਾਕ ਜੇ?
ਹਾਂਜੀ।
ਅੱਜ ਗਏ ਨੀ ਡਾਕਟਰ ਸਾਹਿਬ ਸਕੂਲ?
ਅੱਜ ਅੱਜ ਛੁੱਟੀ ਕੀਤੀ ਸੀ।
ਅੱਛਾ, ਛੁੱਟੀ ਕਰ ਲਈ ਆ।
ਹਾਂਜੀ।
ਠੀਕ ਜੇ। ਹੋਰ ਠੀਕ ਠਾਕ ਸਭ?
ਹਾਂਜੀ, ਵਧੀਆ।
ਠੀਕ ਜੇ।
ਬਾਕੀ ਵੀਰ ਜੀ ਕਈ ਵੀਰਾਂ ਦੀ ਡਿਮਾਂਡ ਹੁੰਦੀ ਨਵਾਂ ਡੰਗਰ ਹੋਵੇ, ਦੋ ਸੂਏ ਪੀ ਕੇ ਤੇ ਫੇਰ ਚਾਰ ਰੁਪਈਏ ਵੱਟੇ ਜਾਣ।
ਠੀਕ ਆ।
ਹਾਂਜੀ, ਕਈ ਵੀਰ ਆਖ ਦੇਣਗੇ ਵੀ ਪਲੂਣ ਝੋਟੀ ਨਹੀਂ ਕੋਈ ਹੈਗੀ ਚੰਗੀ।
ਗਾਂ ਵੀ ਚਾਰ ਸੌ ਵਿੱਚ ਆਉਣ ਵਾਲੀ ਹੈ।
ਗਾਂ ਚਾਰ ਸੂਏ ਚੋਣ ਵਾਲੀ ਝੋਟੀ ਆ,
ਤੇ ਹੁਣ ਆ ਗਈ ਗੱਭਣ ਗਾਂ ਆਪਣੇ ਕੋਲ।
ਗੱਭਣ ਆ ਵੀਰ ਜੀ, ਤਿਆਰ ਹੈ ਵੀ ਹਾਜ਼ਰ ਨਾ ਜੀ, ਠੰਡੀ ਧੀਰੀ। ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ ਵੀਰ ਜੀ, ਇਧਰੋਂ ਵਿਖਾ ਦਿਓ ਮਾੜਾ ਜਿਹਾ ਥਣ ਥੁਣ ਵੀਰ ਜੀ,
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ ਤੇ ਮਿਲਕ ਵੈਨ ਵੀ ਚੰਗੀ ਲੱਗੀ ਹੈ।
ਠੰਡੀ ਠੰਡੀ ਬਹੁਤ। ਆਹ ਵੇਖੋ ਵੀਰ ਜੀ ਠੰਡੀ
ਚਲੋ ਫਿਰ ਤੋਰ ਦੋ ਇਹਨੂੰ ਵੀ। ਹੈਗੀ ਕ੍ਰੋਸ ਪੰਚ ਆ, ਟਾਈਮ ਇਹਨੇ ਥੋੜਾ ਹੀ ਖੜਨਾ ਵਾ, ਹਫ਼ਤੇ ਦੇ ਅੰਦਰ ਅੰਦਰ ਜਿਹੜਾ ਸੂਪੂਗੀ।
ਫੇਸ ਫੂਸ ਵੇਖੋ ਵੀਰ ਜੀ ਕਿੱਡਾ ਸੋਹਣਾ ਲੱਗਾ।
ਲੈ ਜਾਓ ਜੀ,
ਬਾਕੀ ਜਿੰਨੀ ਵੀ ਹੈਗੀ ਵੀਰ ਜੀ ਵਜਨ ਵੁਜਨ ਚ ਆ, ਵਜੂਦ ਚ ਆ, ਸੋਹਣੀ ਆ।
ਚੰਗੀ ਭਰਨ ਦੀ ਹੈ ਵੀ ਥੱਲਿਓ।
ਢਿੱਲਾਂ ਢੁੱਲਾਂ ਵੀਰ ਜੀ ਬਹੁਤ ਜ਼ਿਆਦੀਆਂ ਜੀ। ਆਵੇ ਦੁੱਧ ਪੰਦਰਾਂ ਕਿਲੋ ਵੀਰ ਜੀ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ? ਅੱਛਾ, ਪੰਦਰਾਂ ਲੱਗ ਦੁੱਧ ਕੱਢ।
ਮੈਂ ਨਾ ਪੰਦਰਾਂ ਕਿਲੋ ਇਹਨੇ ਵੀਰ ਜੀ ਪਿਛਲੀ ਵਾਰ ਚਵਾਇਆ ਜੇ, ਕੋਈ ਸੇਵਾ ਕਰ ਲੂਗਾ ਪੰਦਰਾਂ ਕਢਾ ਲੂਗਾ, ਨਹੀਂ ਤੇ ਫਿਰ ਤੁਹਾਨੂੰ ਪਤਾ ਹੀ ਆ ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਅੱਛਾ, ਤੇ ਮੁੱਲ ਫਿਰ ਇਹਦਾ ਕਿੰਨਾ?
ਤੁਹਾਨੂੰ ਪਤਾ ਹੀ ਆ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਦਾ ਕੀ ਮੁੱਲ ਹੁੰਦਾ ਬਾਹਰ।
ਹਾਂਜੀ ਹਾਂਜੀ,
ਹਾਂਜੀ, ਚਾਲੀ ਦੀ ਦੇ ਦਈਏ,
ਛੋਟ ਕਰ ਦਈਏ ਵਿੱਚ ਥੋੜੀ ਬਹੁਤੀ।
ਤੁਹਾਡੇ ਦੱਸਿਆ ਗੱਲ ਬੰਨੀ ਵੀਰ ਜੀ।
ਦੋ ਹਜ਼ਾਰ ਛੱਡ ਦਈਏ।
ਚਲੋ ਅਠੱਤੀ ਦੀ ਦੇ ਦਾਂਗੇ ਵੀਰ ਜੀ ਪੂਰੇ ਦੀ।
ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਵੈੜ ਹੀ ਚੰਗੀ, ਬਾਕੀ ਗਾਈ ਦੀ ਤੁਹਾਨੂੰ ਪਤਾ ਛਾਟ ਆ ਬਾਹਰ, ਬਾਕੀ ਢਿੱਲਾਂ ਢੁੱਲਾਂ ਬੜੀਆਂ ਹੋਈਆਂ ਹੋਏ ਬਹਾਨੇ ਚ।
ਠੀਕ ਹੈ। ਤੇ ਹੁਣ ਇੱਕ ਆਹ ਸੱਜਰ ਸੂਈ ਗਾਂ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਵੀਰ ਜੀ ਸੂਈ ਨੂੰ ਅੱਜ ਦਸਵਾਂ ਗਿਆਰਵਾਂ ਦਿਨ ਜੇ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਵੀਰ ਜੀ ਇਹਦੇ ਕੋਲ ਸੱਤ ਅੱਠ ਕਿਲੋ ਹੀ ਹੋਣਾ ਜੇ।
ਤੇ ਸੂਆ ਕਿੰਨਾ ਇਹਦਾ?
ਸੂਆ ਇਹਦਾ ਵੀਰ ਜੀ ਦੂਜਾ ਜੇ ਐਤਕੀ।
ਅੱਛਾ,
ਬਸ ਸਾਂਭੀ ਨਹੀਂ ਹੈ ਵੀਰ ਜੀ ਕਿਸੇ ਨੇ, ਕੋਈ ਵੀਰ ਭਰਾ ਜਾ ਕੇ ਸਾਂਭ ਲੂਗਾ।
ਠੀਕ ਆ,
ਚਲੋ ਤੁਹਾਨੂੰ ਪਤਾ ਸਾਂਭੀ ਹੁੰਦੀ ਤੇ ਫਿਰ ਮੁੱਲ ਵੀ ਸਮਾਨੇ ਚੜ ਜਾਣਾ ਹੈ ਨਾ।
ਠੀਕ ਆ।
ਹਾਂਜੀ,
ਤੇ ਇਹ ਆ ਵੀ ਚਲੋ ਕੋਈ ਸਾਂਭ ਲਓ, ਦੁੱਧ ਚੰਗਾ ਕੱਢੀ ਜਾਊਗੀ।
ਦੁੱਧ ਚੰਗਾ ਵੀਰ ਜੀ ਚਵਾਈ ਜਾਣਾ ਇਹਨੇ।
ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵੀਰ ਜੀ ਇਹਨੇ ਇਹੋ ਹੀ ਕੋਈ ਦਸ ਕਿਲੋ ਚਵਾਈ ਜਾਊਗੀ, ਚੰਗੀ ਵੀਰ ਸੇਵਾ ਵਾਲਾ ਲੈ ਜਾਊਗਾ। ਤੇ ਹੁਣ ਤੇ ਮੌਕੇ ਤੇ ਜਿਹੜਾ ਉਹ ਦੱਸਣਾ ਵੀਰ ਜੀ।
ਠੀਕ ਆ। ਤੇ
ਬਾਕੀ ਸੱਜਰ ਵੀਰ ਜੀ ਵੈੜ ਸੂਈ ਹੈ।
ਤੋਰ ਦੋ ਫਿਰ ਇੱਕ ਵਾਰੀ ਨਾ।
ਹਾਂਜੀ, ਬਾਕੀ ਫੇਸ ਫੂਸ ਵੀਰ ਜੀ ਚੰਗਾ। ਬਾਕੀ ਆ ਵੇਖੋ ਥਣ ਥੁਣ ਵੇਖੋ ਵੀਰ ਜੀ ਕਿੱਡਾ ਸੋਹਣਾ, ਠੰਡੀ ਠੰਡੀ ਬਹੁਤ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ।
ਹਾਂਜੀ ਹਾਂਜੀ।
ਚਲੋ ਜੀ,
ਬਾਕੀ ਮਾੜੀਆਂ ਧਾਰਾਂ ਮਰਵਾ ਲਈਏ ਵੀਰ ਜੀ ਦੀਆਂ।
ਦਿਖਾ ਦਈਏ।
ਹਾਂਜੀ, ਬਾਕੀ ਤੁਹਾਨੂੰ ਪਤਾ ਸੂਈ ਹੈ, ਵੀਰ ਭਰਾ ਪਤਾ ਲੱਗ ਜਾਂਦਾ ਵੀਰਾਂ ਭਰਾਵਾਂ ਨੂੰ। ਚਲੋ ਹਾਂਜੀ,
ਹਾਂਜੀ ਹਾਂਜੀ। ਮਗਰ ਇਹਦੇ ਵੱਛਾ ਜੀ।
ਵੱਛਾ ਜੀ ਵੀਰ ਜੀ ਮਗਰ।
ਆ ਦੇਖ ਸਕਦੇ ਥਣ ਇਹਦੇ ਲਾਗੇ ਦਾ।
ਥਣ ਥੁਣ ਬਹੁਤ ਸੋਹਣਾ ਵੀਰ ਜੀ ਕੱਢਦੀ। ਇਹਦਾ ਵੀਰ ਜੀ ਅੱਜ ਤੋਕਣ ਵਾਲਾ ਮੁੱਲ ਹੀ ਕਰ ਦੇਣਾ।
ਠੀਕ ਆ।
ਵੇਖੋ ਵੀਰ ਜੀ,
ਆ ਚਵਾ ਜਿਹੜਾ ਇਹਦਾ ਦੇਖ ਸਕਦੇ ਜੀ।
ਗਾਈਆਂ ਬੜੇ ਦਿਨਾਂ ਬਾਅਦ ਪਾਈਆਂ ਵੀਰ ਜੀ ਵੀਡੀਓ ਚ ਅੱਜ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਫਿਰ।
ਅਗਲੇ ਨਾਲ ਅਗਲਾ ਭਾਵੇਂ ਮਗਰਲੇ ਨਾਲ ਮਗਰਲਾ ਵੀਰ ਜੀ ਕੋਈ ਚੋਵੇ ਆ ਵੇਖੋ।
ਠੀਕ ਹੈ ਜੀ,
ਹਾਂਜੀ, ਚਵਾਈ ਚੂਈ ਬਹੁਤ ਸੋਹਣੀ ਵੀਰ ਜੀ, ਪੋਲਾ ਚਵਾ।
ਠੀਕ ਹੈ। ਤੇ ਦੱਸੀਏ ਇਹਦਾ ਮੁੱਲ ਫਿਰ ਆਪਾਂ।
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ,
ਕਿੰਨਾ
ਤੀਹ ਦੀ ਦੇ ਦਈਏ,
ਕਰ ਦਈਏ ਵਿੱਚ ਛੋਟ ਛਾੜ?
ਤੁਸੀਂ ਕਰ ਦਿਓ ਵੀਰ ਜੀ।
ਇੱਕੋ ਗੱਲ।
ਅੱਜ ਮੈਂ ਨਾ ਉਹੋ ਹੀ ਕੰਮ ਉਦਣ ਵਾਲਾ ਹੀ ਕਰ ਦੇਣਾ ਆਪਾਂ ਵੀ ਜਿਹੜਾ ਅਜਨਾਲਾ ਟੱਪਣ ਦੀ ਦੇਰ ਹੋਵੇ, ਅਜਨਾਲਾ ਲੰਘਣ ਦੀ ਤੁਹਾਡੇ ਦੇਰ ਹੋਵੇ ਤੇ ਮਾਲ ਜਾਵੇ।
ਅੱਛਾ, ਠੀਕ ਹੈ।
ਹਾਂਜੀ, ਇੱਕੋ ਗੱਲ ਹੀ।
ਫਿਰ ਇੱਕੋ ਗੱਲ ਕਰਨੀ ਪੈਣੀ ਆ।
ਹਾਂਜੀ,
ਕੋਈ ਹਜ਼ਾਰ ਨਹੀਂ, ਦੋ ਹਜ਼ਾਰ ਨਹੀਂ, ਤਿੰਨ ਹਜ਼ਾਰ ਨਹੀਂ, ਚਾਰ ਹਜ਼ਾਰ ਹੀ ਛੱਡ ਦਈਏ ਸਿੱਧਾ ਹੀ। ਛੱਬੀ ਦੀ ਦੇ ਦਈਏ ਪੂਰੇ।
ਧੱਕਾ ਹੋਇਆ ਨਾ, ਅਠਾਈ ਦੀ ਵੀਰ ਜੀ ਦੇ ਦਈਏ ਫਿਰ।
ਨਹੀਂ, ਪੂਰੇ ਛੱਬੀ ਦੀ ਦੇ ਦਈਏ, ਹੁਣ ਕਹਿ ਤਾ ਵਾ ਕਿ ਨਹੀਂ ਧੱਕਾ ਨਹੀਂ ਹੁੰਦਾ ਪਰ।
ਛੱਬੀ ਦਾ ਧੱਕਾ ਹੋਇਆ ਨਾ ਜੇ। ਚਲੋ ਕੋਈ ਨਹੀਂ ਦੇ ਦਾਂਗੇ, ਕੋਈ ਨਹੀਂ ਛੱਬੀ ਜਾਂ ਵਿੱਚ ਹੀ ਮਾਨਤਾਨ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ ਬਸ।
ਠੀਕ ਆ, ਕੋ ਫੋਨ ਲਾਵੇ ਇੱਕ ਵਾਰੀ।
ਹਾਂਜੀ, ਕਿਉਂ ਵੀ ਆਹ ਠੰਡੀ ਠੰਡੀ ਬਹੁਤ ਹੈ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕੋ ਹੀ ਸੂਈ ਆ ਤੇ ਬਾਕੀ ਦੋਵੇਂ ਗੱਭਣਾਂ ਵਾ। ਇੱਥੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।